ਸਿੱਧੀ ਮੀਟਿੰਗ ਵਾਲਮੀਕੀ ਸੰਘਰਸ਼ ਮੋਰਚਾ ਭਾਰਤ ਵੱਲੋਂ ਪਿੰਡੇ ਬਨਕਲਾ ਜ਼ਿਲ੍ਹਾ ਅਮਰitsar ਦੇ ਵਿੱਚ ਹੋ ਰਹੀ ਹੈ ਲਸ਼ਮਨ ਸਿੰਘ ਜੀ ਦੇ ਗ੍ਰਹਿ ਪ੍ਰਵੇਸ਼ ਹੋ ਰਹੀ ਹੈ ਕਿਉਂਕਿ ਪਿਛਲੇ ਹਫਤੇ ਸਾਡੇ ਨਾਲ ਇਹਨਾਂ ਦਾ ਸੰਪਰਕ ਹੋਇਆ ਸਾਡੇ ਕਰਤਾਰਪੁਰ ਦੇ ਚੇਅਰਮੈਨ ਬਟੂ ਜੀ ਨੇ ਇਹਨਾਂ ਦੇ ਨਾਲ ਸਾਡਾ ਤਾਲਮਿਲ ਕਰਵਾਇਆ ਉਸ ਤੋਂ ਬਾਅਦ ਇਹਨਾਂ ਨਾਲ ਸਾਡੀ ਸਿੱਧੀ ਗੱਲਬਾਤ ਹੋਈ ਇਹ ਵੀ ਕਹਿੰਦੇ ਅਸੀਂ ਤੁਹਾਡੇ ਮੋਰਚੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ ਅਸੀਂ ਆਈ ਤਾਂ ਸੇਵਾਦਾਰ ਆ ਤੁਸੀਂ ਤਾਂ ਖੁਦ ਲੋਕਾਂ ਦੀ ਸੇਵਾ ਕਰ ਰਹੇ ਆ ਵੀ ਤੁਸੀਂ ਸਾਨੂੰ ਬੁਲਾਵੋ ਫਿਰ ਸਾਨੂੰ ਇਹਨਾਂ ਦਾ ਰੈਪਿਊਟੇਸ਼ਨ ਇਹਨਾਂ ਦਾ ਕੈਰੇਕਟਰ ਗੱਲਬਾਤ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਾ ਕਿਉਂਕਿ ਇਹਨਾਂ ਵਿੱਚ ਇਨਸਾਨੀਅਤ ਹੈ ਅੱਜ ਦੇ ਜਮਾਨੇ 'ਚ ਬਹੁਤ ਘੱਟ ਲੋਕ ਹੈ ਜਿਨ੍ਹਾਂ 'ਚ ਇਨਸਾਨੀਅਤ ਹੁੰਦੀ ਹੈ ਬਸ ਇਹੀ ਕਰ ਰਹੇ ਨੇ ਅੱਜ ਸਾਡੀ ਮੀਟਿੰਗ ਮੋਰਚੇ ਦੀ ਇੱਥੇ ਇਹਨਾਂ ਦੇ ਘਰ ਹੋ ਰਹੀ ਹੈ ਸਾਡੀ ਸੰਸਥਾ ਕੀ ਕੀ ਕੰਮ ਕਰਾਈਦੀ ਹੈ ਸਾਡੀ ਸੰਸਥਾ ਦਾ ਕੰਮ ਹੈ ਦੱਬੇ ਕੁਤਲੇ ਲੋਕਾਂ ਦੀ ਮਦਦ ਕਰਨਾ ਜਿੱਥੇ-ਜਿੱਥੇ ਅਸੀਂ ਮੀਟਿੰਗ ਕਰਨ ਜਾਂਦੇ ਆ ਸਾਡੇ ਪ੍ਰਚਾਰਕ ਜਿੰਨੇ ਵੀ ਆ ਇਹ ਹੀ ਕਹਿ ਰਹੇ ਆ ਕਿ ਆਪਣੇ ਬੱਚਿਆਂ ਨੂੰ ਪੜ੍ਹਾਵੋ ਆਪਣੇ ਬੱਚੇ ਨਸ਼ਿਆਂ ਤੋਂ ਬਚਾਵੋ ਆਪਣੇ ਮਾਪੇ ਦਾ ਸਤਕਾਰ ਕਰੋ ਤੇ ਗੰਦੀ ਸੰਗਤ ਤੋਂ ਬਚੋ ਸਾਡੀ ਸੰਜਤਾ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਕੰਮ ਕਰਦੀ ਹੈ ਸਾਡੀ ਸੰਜਤਾ ਇਸ ਵੇਲੇ ਪੂਰੇ ਪੰਜਾਬ ਚ ਕੰਮ ਕਰ ਰਹੀ ਹੈ ਜਲੰਧਰ ਤੇ ਪੰਜਾਬ ਦੇ ਜਿੰਨੇ ਵੀ ਸ਼ਹਿਰ ਨੇ ਅੰਮ੍ਰਿਤਸਰ ਲੁਧਿਆਣਾ ਕਪੂਥਲਾ ਜਲੰਧਰ ਫਰੀਦਕੋਟ ਮੋਗਾ ਇਹ ਮਤਲਬ ਮੇਨ ਮੇਨ ਸ਼ਹਿਰਾਂ ਦੇ ਵਿੱਚ ਕੰਮ ਕਰ ਰਹੀ ਹੈ ਉਸ ਤੋਂ ਬਾਅਦ ਪੰਜਾਬ ਤੋਂ ਬਾਹਰ ਹਰਿਆਣਾ ਰਾਜਸਥਾਨ ਹਿਮਾਚਲ ਜੰਕੇ ਯੂਪੀ ਚੰਡੀਗੜ੍ਹ ਸਾਡੀ ਸੰਸਥਾ ਦਾ ਨਾਮ ਆ ਵਾਲਮੀਕੀ ਸੰਘਰਸ਼ ਮੋਰਚਾ ਭਾਰਤ ਇਹਨੂੰ ਅਸੀਂ ਉਹਨੂੰ ਨਾਮ ਨਵਾਂ ਦਿੱਤਾ ਹੋਇਆ ਵਾ ਰਾਸ਼ਟਰੀਆ ਵਾਲਮੀਕੀ ਸੰਘਰਸ਼ ਮੋਰਚਾ ਵਿਕਾਸ ਕਿਉਂਕਿ ਐਸ ਵੇਲੇ ਸਾਡੀ ਸੰਸਥਾ ਤਕਰੀਬਨ ਪੂਰੇ ਇੰਡੀਆ ਦੇ ਵਿੱਚ ਕੰਮ ਕਰਨ ਜਾਰੀ ਹੈ ਹੋ ਸਕਦਾ ਸਾਡਾ ਮਹੀਨੇ ਦੋ ਮਹੀਨੇ ਬਾਅਦ ਟੂਰ ਬੰਬੇ ਹੋਵੇ ਸਾਡੀ ਉੱਥੇ ਵੀ ਮੀਟਿੰਗ ਹੋਏਗੀ ਇੱਕ ਜਿਹੜਾ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਜਿਹੜੇ ਆ ਆਪਣੇ ਪੰਜਾਬ ਵਿੱਚੋਂ ਜਾਂ ਬਾਹਰ ਜਿਹੜਾ ਬਾਹਰ ਦੇਸ਼ਾਂ ਵਿੱਚ ਭੇਜਾ ਜਾਂਦੇ ਰਹੇ ਚਾਹੁੰਦੇ ਹਨ ਕਿਉਂਕਿ ਨਸ਼ਾ ਇੱਥੇ ਬਹੁਤ ਜ਼ਿਆਦਾ ਹੋ ਗਿਆ ਤਾਂ ਕਿਸ ਤਰ੍ਹਾਂ ਵੇਦ ਬਹੁਤ ਵਧੀਆ ਤੁਹਾਡਾ ਪ੍ਰਸ਼ਨ ਹੈ ਬਹੁਤ ਵਧੀਆ ਤੁਹਾਨੂੰ ਪ੍ਰਸ਼ਨ ਪਹਿਲਾਂ ਕਰਨਾ ਚਾਹੀਦਾ ਸੀਗਾ ਲੇਕਿਨ ਇਹਦੇ ਵਿੱਚ ਜਿੱਦਾਂ ਸੀ ਤੁਹਾਨੂੰ ਪਹਿਲੇ ਕਹਤਾ ਕਿ ਅਸੀਂ ਜਿੱਥੇ ਵੀ ਜਾਂਦੇ ਹਾਂ ਸਾਡਾ ਪ੍ਰਚਾਰ ਇਹੀ ਹੁੰਦਾ ਵਾ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ ਜਿੰਨੀਆਂ ਵੀ ਸਰਕਾਰਾਂ ਆਈਆਂ ਚਾਹੇ ਕਿਸੇ ਦੀ ਸਰਕਾਰ ਆਈ ਆ ਕਿਸੇ ਨੇ ਵੀ ਨਸ਼ੇ ਨੂੰ ਠੱਲਣੀ ਪਾਈ ਹਲੇ ਤੱਕ ਲੇਕਿਨ ਅਸੀਂ ਆਪਣਾ ਪ੍ਰਚਾਰ ਕਰਕੇ ਲੋਕਾਂ ਨੂੰ ਇਹੀ ਕਹਿੰਨੇ ਆ ਕਿ ਆਪਣੇ ਬੱਚਿਆਂ ਨੂੰ ਬਚਾਵੋ ਆਪਣੇ ਬੱਚਿਆਂ ਨੂੰ ਬਚਾਵੋ ਗਵਰਨਮੈਂਟ ਨੇ ਕੁਝ ਨਹੀਂ ਕਰਨਾ ਕਿਉਂਕਿ ਬੱਚੇ ਤਾਂ ਆਪਣੇ ਖਰਾਬ ਹੋ ਰਹੇ ਆ ਆਪਣੇ ਬੱਚਿਆਂ ਦੀਆਂ ਬਹੁਤਾ ਹੋਈ ਜਾ ਰਹੀਆਂ ਵਾ ਇਸ ਕਰਕੇ ਅਸੀਂ ਫੇਰ ਹੱਥ ਛੋੜ ਕੇ ਬੇਨਤੀ ਕਰ ਰਹੇ ਆ ਵੀ ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਇਹਨਾਂ ਨੂੰ ਗੰਦੀ ਸੰਗਤੋਂ ਬਚਾਵੋ ਕੀ ਆਓ ਕੀ ਮੈਸੇਜਾਂ ਚਾਹੁੰਦੇ ਅੱਜ ਦੇ ਆ ਯੋਥ ਨੂੰ ਲਾਫਰਵਾ ਮੈਸੇਜ ਅਸੀਂ ਇਹੀ ਦੇਣਾ ਚਾਹ ਰਹੇ ਆ ਜੀ ਕਿ ਅਸੀਂ ਲਖਮਨ ਸਿੰਘ ਜੀ ਦੇ ਘਰ ਬੈਠੇ ਆ ਕਿ ਜਿਸ ਤਰ੍ਹਾਂ ਸਾਡੀ ਪੂਰੀ ਟੀਮ ਪੂਰੇ ਭਾਰਤ ਵਿੱਚ ਲੋਕਾਂ ਦੀ ਸੇਵਾ ਕਰ ਰਹੀ ਹੈ ਸਾਨੂੰ ਪੂਰੀ ਉਮੀਦ ਹੈ ਜਿਹੜੀ ਇਹ ਟੀਮ ਇੱਥੇ ਆਪਣੇ ਸਰ ਵਿੱਚ ਖੜੀ ਕਰਨਗੇ ਆਪਣੇ ਨਾਲ 11 ਮੈਂਬਰੀ ਉਹ ਵੀ ਇਸੇ ਤਰ੍ਹਾਂ ਹੀ ਦੱਬੇ ਕੁਚਲੇ ਲੋਕਾਂ ਦੀ ਮਦਦ ਕਰਨਗੇ ਤੇ ਸਮਾਜ ਵਿੱਚ ਆਪਣਾ ਨਾਂ ਬਣਾਉਣਗੇ ਧੰਨਵਾਦ ਥੈਂਕ ਯੂ ਜੀ ਮੇਰਾ ਨਾਮ ਲਖਮਨ ਸਿੰਘ ਤਿੰਦੇ ਆ ਜੀ ਮੈਂ ਕਮੋਲ ਕਮੋਲ ਭਰਾਤਰੀਆਂ ਸੁਪੰਦਰ ਰੱਖਦਾ ਜੀ ਮੈਨੂੰ ਬਾਲਮੀਕ ਸੰਘਰਸ਼ ਕਮੇਟੀ ਦਾ ਜੀ ਆਲ ਇੰਡੀਆ ਜਨਰਲ ਸੈਕਟਰੀ ਲਾਇਆ ਗਿਆ ਜੀ ਤੇ ਮੈਂ ਇਨਾਂ ਦੇ ਭਾਈ ਸਾਹਿਬ ਰੋਸ਼ਨ ਸਬਰਵਾਲ ਜੀ ਦਾ ਬਹੁਤ ਧੰਨਵਾਦ ਹੈ ਜੀ ਦਿਲੋਂ ਧੰਨਵਾਦ ਕਰਦਾ ਇਹਨਾਂ ਦੀ ਸਾਰੀ ਕਮੇਟੀ ਭਾਈਚਾਰੇ ਦਾ ਜਿਨ੍ਹਾਂ ਮੈਨੂੰ ਮਾਣ ਬਖਸ਼ਿਆ ਤੇ ਮੈਂ ਹੱਥ ਜੋੜਦਾ ਆਪਣੇ ਮਾਲਕ ਗਾੜੀ ਵੀ ਮੈਂ ਇਹਨਾਂ ਦੀਆਂ ਸੋਚ ਤੇ ਪੂਰਾ ਉਤਰਾਂ ਕੀ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਕੋਈ ਨੜੀਆਂ ਪਿੰਡਾਂ ਜਾਂਦੀਆਂ ਕੀ ਕਹਣਾ ਕਹਿੰਦੇ ਇਲਾਕਾ ਨਵਾਸੀਆਂ ਦੇ ਵੇਖੋ ਜੀ ਇਲਾਕਾ ਨਵਾਸੀਆ ਤੇ ਤਾਂ ਸ਼ੁਰੂ ਤੋਂ ਹੀ ਮੈਂ ਕੰਮ ਕਰ ਰਿਹਾ ਜੀ ਮੈਂ ਸ਼ੁਰੂ ਤੋਂ ਹੀ ਸ਼ੁਰੂ ਤੋਂ ਮੇਰੀ ਟੀਚਾ ਇਹੋ ਹੀ ਆ ਵੀ ਜਿੱਥੇ ਕਿਸੇ ਗਰੀਬ ਦੇ ਘਰ ਕੋਈ ਮੁਸ਼ਕਲ ਹੈ ਮੈਂ ਉਹ ਅੱਗੇ ਵੀ ਹੱਲ ਕਰਦਾ ਜੀ ਮੇਰੇ ਜੀ ਜ਼ਿਆਦਾ ਮੇਰਾ ਯੋਰੀਆ ਦਰਬਾਰਾਂ ਤੇ ਮੈਂ ਦਰਬਾਰਾਂ ਦੀ ਸੇਵਾ ਕਰਉਣਾ ਜੀ ਬਿਲਡਿੰਗ ਦੀ ਇੱਥੇ ਵੀ ਪਿੰਡ ਦਾ ਬਾਲਮੀਕ ਮੰਦਿਰ ਹੈ ਮੈਂ ਸੇਵਾ ਕਰਵਾਈ ਆ ਜੀ ਠੀਕ ਆ ਜੀ ਹੋਰ ਡੇਰਿਆਂ ਤੇ ਜਿਹੜੇ ਜਿੱਥੋਂ ਹੋਵੇ ਵੀ ਇੱਥੇ ਜ਼ਰੂਰਤ ਆ ਮੈਂ ਕਿਸੇ ਦੇ ਹੱਥੋਂ ਜ ਪੈਸਾ ਨਹੀਂ ਦਿੰਦਾ ਜੀ ਮੈਂ ਆਪ ਉੱਥੇ ਜਾ ਕੇ ਬਹਿ ਜਣਾਏ ਭਾਵੇਂ ਮੈਨੂੰ ਮਹੀਨਾ ਲੱਗੇ ਭਾਵੇਂ ਮੈਨੂੰ 2 ਮਹੀਨੇ ਲੱਗਣ ਮੈਂ ਪੂਰੀ ਸੇਵਾ ਕਰਾ ਕੇ ਆਪਣੇ ਦਿਲੋਂ ਜਿੰਨਾ ਚਿਰ ਮੇਰੇ ਦਿਲ ਦੀ ਤਸੱਲੀ ਨਹੀਂ ਹੁੰਦੀ ਮੈਂ ਨਾ ਚਿਰ ਉਤੋਂ ਹੇਲਦਾ ਹੈ ਨਹੀਂ ਤੇ ਵੀ ਨਸ਼ਾ ਤੇ ਦੇਖੋ ਜੀ ਹਰ ਪਿੰਡ ਚ ਆ ਜੀ ਅੱਜ ਕੱਲ ਤੇ ਮੈਂ ਤਾਂ ਇਹੋ ਚਾਹਣਾ ਜੀ ਇਹ ਖਤਮ ਹੋਣਾ ਚਾਹੀਦਾ ਇਹ ਜਿਹੜਾ ਵੇਖੋ ਜੀ ਅੱਗ ਲੱਗੀ ਆ ਨਾ ਹਰ ਪਿੰਡ ਦੇ ਵਿੱਚ ਇਹਨੂੰ ਠੱਲ ਪਾਉਣੀ ਚਾਹੀਦੀ ਆ ਨਹੀਂ ਤੇ ਧੂਆਂ ਸਾਡੇ ਘਰਾਂ ਚ ਵੀ ਆਣ ਬੜਨਾ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਇਹ ਮੁੱਕਣਾ ਚਾਹੀਦਾ ਜੀ ਜਿਸ ਤਰ੍ਹਾਂ ਦੇ ਤੁਹਾਡੀ ਟੀਮ ਹੈ ਟੀਮ ਵਰਕ ਹੈ ਇੱਥੇ ਵੀ ਕਰੇਗੇ ਮਾਰੇ ਪੂਰਾ ਐਕਸ਼ਨ ਲਵਾਂਗੇ ਪੂਰਾ ਐਕਸ਼ਨ ਲਵਾਂਗੇ ਕੀ ਯੂਥ ਨੂੰ ਮੈਸੇਜ ਨਾ ਚਾਹੀਦਾ ਜੀ ਯੂਥ ਨੂੰ ਇਹੋ ਵੀ ਮੈਸੇਜ ਦੇਣਾ ਚਾਹੀਦਾ ਗੰਦੀ ਸੰਗਤ ਛੱਡੋ ਤੇ ਗੁਰੂ ਘਰਾਂ ਚ ਜੁੜੋ ਜੈਸੀ ਕੋ ਰਹਿਣਾ ਤੈਸੀ ਸੰਗਤ ਜੇ ਅਸੀਂ ਗੁਰੂ ਵਾਲੇ ਕਰੋਵਾਂਗੇ ਤੇ ਸਾਨੂੰ ਗੁਰੂ ਵਾਲੀ ਸੰਗਤ ਆਊਗੀ ਤੇ ਨਸ਼ੇੜੀ ਕਰੋਵਾਂਗੇ ਤੇ ਨਸ਼ੇੜੀ ਵਾਲੀ ਸੰਗਤ ਆਊਗੀ ਇਹ ਤਾਂ ਜੈਸਾ ਰਹਿ ਸੰਗਤ ਹੈ ਵੈਸਿਕ ਰੰਗਤ ਹੈ ਜੀ ਓਕੇ ਜੀ ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ ਜੈ ਪਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਮੋਨੂ ਦੇ ਜੀ ਪੰਜਾਬ ਪ੍ਰਧਾਨ ਬਾਲਮਿਕ ਸਿੰਘ ਸਮੋਚਾ ਭਾਰਤ ਅੱਜ ਬਾਬਾ ਜੀ ਦੇ ਗ੍ਰਹਿਣ ਵਾਸਤੇ ਮੀਟਿੰਗ ਹੋਈ ਆ ਤੇ ਚਲੋ ਸਾਰੇ ਭੈਣ ਭਰਾ ਵੱਧ ਤੋਂ ਵੱਧ ਕੇ ਹੁਮ ਹਮਾ ਕੇ ਪਹੁੰਚੇ ਆ ਅਸੀਂ ਬਾਬਾ ਜੀ ਦਾ ਬਹੁਤ ਧੰਨਵਾਦੀ ਆ ਕਿ ਉਹਨਾਂ ਨੇ ਇੰਨਾ ਸਾਨੂੰ ਮਾਣ ਬਖਸ਼ਿਆ ਸਾਡੀ ਟੀਮ ਨੂੰ ਤੇ ਪ੍ਰਧਾਨ ਜੀ ਵੱਲੋਂ ਸਾਡੇ ਰਾਸ਼ਟਰੀ ਪ੍ਰਧਾਨ ਰੋਸ਼ਨਵਾਲ ਸੱਭਰਵਾਲ ਜੀ ਵੱਲੋਂ ਇਹਨਾਂ ਨੂੰ ਇੰਡੀਆ ਲੈਵਲ ਦਾ ਜਨਰਲ ਸੈਕਟਰੀ ਲਾਇਆ ਗਿਆ ਸਾਡੇ ਮੋਰਚੇ ਦਾ ਮੈਂ ਆਪਣੀ ਟੀਮ ਵੱਲੋਂ ਆਪਣੀ ਪੂਰੀ ਸਮੂਚੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਸਾਰਿਆਂ ਨੂੰ ਜੈ ਧੀਮ ਦੇ ਭਾਗ